ਹਾਂਜੀ ਮਿੱਤਰੋ, ਗੁੱਡ ਮਾਰਨਿੰਗ। ਲੋ ਜੀ, ਮੂੰਹ ਧੋ ਲਿਆ, ਚਾਹ ਪੀ ਲਈ ਤੇ ਰਾਤ ਖੇਤ ਥੋੜਾ ਜਿਹਾ ਕੰਮ ਰਹਿ ਗਿਆ ਸੀ, ਚੱਲਦੇ ਹਾਂ ਹੁਣ ਖੇਤ। ਕਪੈਨ ਦੇ ਆਉਣ ਤੋਂ ਪਹਿਲਾਂ ਪਹਿਲਾਂ ਕੰਮ ਨਿਬੇੜ ਦਈਏ। ਲੋ ਜੀ, ਪਾਣੀ ਬੋਤਲ ਪਾਤੀ, ਪਾਣੀ ਲਿਆ ਆਪਾਂ ਨੇ ਰੱਖ, ਕਿਉਂਕਿ ਚੁਬੱਚੇ ਕੁੱਤੇ ਬਿੱਲੇ ਵੜ ਜਾਂਦੇ ਨੇ, ਫਿਰ ਪਾਣੀ ਪੀਣ ਵਾਲਾ ਨਹੀਂ ਹੁੰਦਾ ਉੱਥੇ। ਤੇ ਚੱਲਦੇ ਆ ਖੇਤ, ਮਿਲਦੇ ਆ ਖੇਤ ਜਾ ਕੇ ਤੁਹਾਨੂੰ। ਲਓ ਜੀ, ਪਹੁੰਚ ਗਏ ਆਪਾਂ ਖੇਤ, ਨਿਬੇੜਦੇ ਹਾਂ ਕੰਮ ਛੇਤੀ ਛੇਤੀ, ਫਿਰ ਚੱਲਦੇ ਹਾਂ ਕਪੈਨ ਲਵੇ, ਕੀ ਕਹਿੰਦਾ, ਕਿੰਨੇ ਵਜੇ ਆਊਗਾ। ਵਾਹਿਗੁਰੂ। ਕੰਮ ਰਹਿ ਗਿਆ ਸੀ ਅੱਧੇ ਘੰਟੇ ਦਾ। ਉਹ ਤਾਰਾਂ ਨੀਵੀਆਂ ਨੇ ਨਾ, ਤਾਂ ਕਰਕੇ ਉਹਦੇ ਥੱਲੋਂ ਥੱਲੋਂ ਵੱਢਣੀ ਪੈਂਦੀ ਆ, ਕਪੈਨ ਨਹੀਂ ਵੱਢਦੀ ਹੈਗੀ। ਲਓ ਜੀ, ਬੰਨੇ ਵੱਢਤੇ ਆ ਉਧਰੋਂ, ਖਾਲ ਤੋਂ ਵੀ ਵੱਢਤੇ ਆਪਾਂ ਨੇ, ਫਿਰ ਖਾਲ ਤੇ ਰਹਿ ਜਾਂਦਾ ਨਾ ਤਾਂ ਤੂੜੀ ਬਣਦੀ ਇਹਨਾਂ ਦੀ। ਖਾਲ ਵੀ ਸਾਫ਼ ਕਰਤੀ। ਖੁੰਝਾ ਸਾਰਾ ਵੱਢਣਾ ਪੈਂਦਾ, ਤਾਰਾਂ ਬਹੁਤ ਨੀਵੀਆਂ ਨੇ, ਕਪੈਨ ਫਸਦੀ ਆ ਚ। ਲਓ ਜੀ, ਕੰਮ ਨਿਬੜ ਗਿਆ, ਥੱਬੇ ਚੱਕ ਕੇ ਸਾਰੇ ਖੰਡਾ ਤੇ। ਤੇ ਆਹ ਤਾਰਾਂ ਕਰਕੇ ਬਹੁਤ ਸਿਆਪਾ ਕਰਨਾ ਪੈਂਦਾ। ਐਤਕੀ ਜਦੋਂ ਉੱਥੇ ਕਨੈਕਸ਼ਨ ਲੱਗ ਗਿਆ ਆਪਣਾ, ਫਿਰ ਕੀਤੀਆਂ ਜਾਣਗੀਆਂ ਇਹ। ਚੱਲਦੇ ਹੁਣ ਮਸ਼ੀਨ ਦਾ ਕਰਦੇ ਆ ਪਤਾ ਕਿੰਨੇ ਵਜੇ ਆਊ। ਵੈਸੇ ਜੇ ਹੱਥ ਨੇ ਜੇ ਲਾ ਦੇ ਤਾਂ ਠੀਕ ਆ, ਰਾਤ ਕਣੀਆਂ ਪੈ ਗਈਆਂ ਥੋੜ੍ਹੀਆਂ ਜਿਹੀਆਂ, ਨਰਮਾਈ ਜੀ ਫੜੀ ਹੋਈ ਹੈ, ਇੰਨੇ ਧੁੱਪ ਲੱਗ ਜੂਗੀ ਦਿਨ ਚ। ਜੇ ਲਾ ਦੇ ਦੋ ਤਿੰਨ ਕੁ ਵਜੇ ਫਿਰ ਸਹੀ ਹੈ। ਚਲੋ ਬਾਕੀ ਪਤਾ ਕਰਦੇ ਆ ਜਾ ਕੇ। ਬੰਨੇ ਵੱਢਣ ਦਾ ਫਾਇਦਾ, ਮਸ਼ੀਨ ਦੇ ਪਿੱਛੇ ਨਹੀਂ ਘੁੰਮਣਾ ਪੈਂਦਾ। ਲੋ ਜੀ, ਕੰਮ ਗਿਆ ਨਿਬੜ, ਚੱਲਦੇ ਆ ਘਰੇ ਹੁਣ, ਖਾਂਦੇ ਹਾਂ ਰੋਟੀ, ਫਿਰ ਕਰਦੇ ਕਪੈਨ ਦਾ ਪਤਾ। ਲਓ ਜੀ, ਆਪਾਂ ਆ ਗਏ ਸੀ ਘਰੇ, ਖਾਂਦੇ ਹਾਂ ਰੋਟੀ। ਪਰੀ ਰੋਟੀ ਖਾਂਦੀ ਐ।
ਹੂੰ।
ਇਹ ਦਹੀਂ, ਲੱਸੀ,
ਚਾਚੀ ਓ
ਲੱਸੀ ਆਊਗੀ।
ਓ ਪੀ।
ਠੀਕ ਆ ਜੀ, ਲੈ ਪਾਓ ਰੋਟੀ ਖਾ ਕੇ ਚੱਲੀਏ। ਕੱਖ ਵੱਢ ਲਿਆ ਮੈਂ ਭੱਜ ਕੇ ਮੈਨੇ, ਫਿਰ ਦੇਖਦਾ ਕਪੈਨ ਲਵੇ ਜਾਂਦੇ ਆ ਆਪਣੇ। ਠੀਕ ਆ ਪੁੱਤ ਮੇਰਾ ਹੁਣ?
ਠੀਕ ਆ।
ਹੁਣ ਤਾਂ ਨਹੀਂ ਉਲਟੀਆਂ ਲੱਗੀਆਂ?
ਉਤਨਾ।
ਠੀਕ ਆ ਹੁਣ?
ਹੂੰ।
ਬਿਮਾਰ ਹੋ ਗਿਆ ਸੀ ਸੋਹਣਾ ਮੇਰਾ ਪੁੱਤ ਨਾ।
ਹੂੰ। ਪਾਪਾ ਤੂੰ
ਮੈਂ ਖਾ ਲਾਂ?
ਹਾਂ।
ਨਾ, ਤੁਸੀਂ ਖਾ ਲਓ ਪੁੱਤ, ਮੈਂ ਫਿਰ ਖਾਣਾ।
ਨਾ। ਪਾਪਾ ਤੂੰ ਖਾਂ।
ਧੁੱਪ 'ਚ ਨਾ ਫਿਰਿਆ ਕਰ ਹੁਣ, ਤੂੰ ਆਰਾਮ ਕਰ ਲਿਆ ਕਰ।
ਪੁਸ਼।
ਹਾਂ ਹਾਂ, ਮੈਂ ਖਾਵਾਂ ਰੋਟੀ?
ਪਾਪਾ ਪੁਸ਼ ਕਾਈ।
ਚੰਗਾ ਲੈ ਖਵਾ ਦੇ।
ਅੰਮੀ।
ਯੰਮੀ ਆ ਬਈ, ਯੰਮੀ। ਚੱਲ ਤੂੰ ਖਾ ਲਾ ਹੁਣ।
ਬਾਕੀ।
ਲਓ ਜੀ, ਆਪਣੇ ਆਊਗੀ ਕੰਪੈਨ ਲੇਟ। ਲਵੀ ਦੇ ਆ ਗਈ ਸੀ ਕੰਪੈਨ, ਇਹਦਾ ਟਰੈਕਟਰ ਚੱਲ ਰਿਹਾ ਰੀਪਰ 'ਚ, ਤੂੜੀ ਵਾਲੇ 'ਚ। ਫਿਰ ਇਹ ਕਹਿੰਦਾ ਮੇਰੇ ਗੇੜੇ ਲਵਾ, ਹੁਣ ਇਹਦੇ ਗੇੜੇ ਲਵਾਉਣ ਆਏ ਆ ਜੀ। ਲਓ ਜੀ, ਤਿੰਨ ਕਿੱਲੇ ਵੜ ਗਏ ਲਵੀ ਕੇ।
ਜੱਟ ਦਾ ਕੰਮ ਆ।
ਇਹ ਬੈਠਿਆ ਚੌਧਰੀ ਬਣਿਆ ਵਾਹ, ਕਿੱਲਾ ਵੜਾਏ ਹੁਣ।
ਉਹ ਰਹਿ ਗਿਆ ਹਾਂ ਪਰਲਾ, ਬਾਕੀ ਫੇਰ ਬਣਾ ਲਾਂਗੇ ਨਰਮ ਵਾਲੇ।
ਲਓ ਜੀ, ਅੱਧਾ ਕਿੱਲਾ ਉਰੇ ਵੜ ਗਿਆ ਆਪਣਾ ਇੱਧਰ ਡੇਰੇ ਕੰਨੀ। ਪਹਿਲਾਂ ਬੀਜਤਾ ਜੀ ਤਾਂ ਕਰਕੇ, ਬਾਕੀ ਹੁਣ ਦਾਮਣ ਚ ਜਾ ਕੇ ਵੱਟਾਂਗੇ ਦੂਜੇ ਖੇਤ। ਲਾ ਲਿਆ ਬਾਹ ਖੱਤਾ ਵੱਟ ਕੇ ਫਿਰ ਉਹ ਚ ਵੱਟਦੇ ਆ।
ਕਢਾ ਲੈਣੀ ਸੀ ਉਹਨੇ।
ਹੈ।
ਇੱਕ ਭੈਣ ਚ ਪੰਜ ਸੌ ਰੁਪਏ ਲਿਆਓ।
ਹਾਂ, ਤੂੰ ਕਢਾ ਹੀ ਨਹੀਂ ਸਕਦਾ ਸਰੋਂ,
ਤੇਰੇ ਬਾਤ ਦੀ ਗੱਲ ਨਹੀਂ ਹੈਗੀ।
ਪੰਜ ਸੌ ਰੁਪਏ ਬਣਾਉਣਾ ਸੌਖਾ ਥੋੜੀ ਆ।
ਹਾਂ, ਪੰਜ ਸੌ
ਪੰਜ ਸੌ ਰੁਪਇਆ ਦੇ ਕੇ ਤਾਂ ਸਾਰੀ ਦਿਹਾੜੀ ਕੰਮ ਕਰਾਵਾਂਗੇ।
ਉਹ ਪੰਜ ਸੌ ਰੁਪਏ ਨਾਲ ਤੇਰਾ ਕੁੱਤਾ ਵਿਕ ਜਾਣਾ।
The Bluetooth device is ready to pair. Music.
ਲਓ ਜੀ, ਵੜ ਗਈ ਕਣਕ, ਬਾਹਰ ਰਹਿ ਗਿਆ ਕਿੱਲਾ ਕੁ। ਬੱਦਲ ਬਹੁਤ ਹੋ ਰਿਹਾ, ਕਾਲੀ ਘਾਟ ਆਈ ਪਈ ਹੈ। ਮੀਂਹ ਦਾ ਬਹੁਤ ਡਰ ਸੀਗਾ। ਜਸ਼ਨ ਜਾ ਰਿਹਾ ਕੱਖ ਲੈ ਕੇ। ਅੱਜ ਇਹਨੇ ਪਹਿਲੀ ਵਾਰ ਸਿਰ ਤੇ ਪੰਡ ਚੱਕੀ ਹੈ। ਇੱਕ ਕਪੈਨ ਉਹ ਚੱਲ ਰਹੀ ਹੈ। ਸਾਰਿਆਂ ਨੂੰ ਐ ਰਿਹਾ ਵੀ ਛੇਤੀ ਛੇਤੀ ਵੱਢ ਲਈਏ ਮੀਂਹ ਆਉਣ ਤੋਂ ਪਹਿਲਾਂ ਪਹਿਲਾਂ। ਬੱਦਲ ਬਹੁਤ ਹੋਇਆ ਪਿਆ। ਲਓ ਜੀ, ਵੜ ਗਈ ਕਣਕ ਉਰੇ ਤਾਂ ਆਪਣੀ। ਬਾਕੀ ਹਲੇ ਨਰਮ ਆ, ਪੰਜ ਪੰਜ ਚਾਰ ਦਿਨਾਂ ਤੱਕ ਵਢਾਵਾਂਗੇ। ਥੈਲਾ ਲਾਉਣਾ। ਲਓ ਜੀ, ਕਣਕ ਗਈ ਵੱਢੀ ਆਪਣੀ, ਮੰਡੀ ਲੈ ਕੇ ਚੱਲਾਂਗੇ ਸਵੇਰੇ। ਤੇ ਇੱਥੇ ਹੀ ਕਰਦੇ ਆ ਬਲੌਗ the the and. ਧੰਨਵਾਦ ਜੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ ਜੀ।